ਬਾਹਲੀ ਗੱਲ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ। ਇੱਕ ਬਹੁਤ ਚੰਗੀ ਲਾਲ ਰੰਗ ਦੀ ਫੁੱਲ ਵੱਡੀ ਵਹਿੜ, ਚੰਗੇ ਦੁੱਧ ਵਾਲੀ। ਵਹਿੜਾਂ ਦੂਜੀਆਂ ਵੀ ਸੋਹਣੀਆਂ, ਇਹ ਵੀ ਵੱਡੀਆਂ ਡੱਬੀਆਂ ਵਹਿੜਾਂ ਪ੍ਰਿੰਟ ਵਾਲੀਆਂ, ਚੰਗੇ ਦੁੱਧ ਵਾਲੀਆਂ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ। ਕਹਿਣਾ ਵਾ ਸੂਆ ਬਾਈ?
ਇਹ ਦੂਜਾ ਸੂਆ ਸੂਣੀ ਆ ਵੀਰੇ। ਪਹਿਲੇ ਸੂਏ ਦਾ ਚੌਵੀ ਪੱਚੀ ਲੀਟਰ ਦੁੱਧ ਪਾਇਆ ਹੋਇਆ ਇਹਦਾ।
ਠੀਕ ਹੈ ਜੀ,
ਪਹਿਲੇ ਸੂਏ ਦੀ ਸੈਕਸਡ ਸੀਮਨ ਦੀ ਵੱਛੀ ਸੀ, ਐਰਕੀ ਬਾਦਲ ਬੁੱਲ ਦਾ ਸੀਮਨ ਭਰਿਆ ਹੋਇਆ ਇਹਦੇ।
ਠੀਕ ਹੈ।
ਹਾਂਜੀ,
ਦਿਨ ਕਿੰਨੇ ਕੁ ਲੈ ਜੂ?
ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਗਿਆਰਾਂ ਤਰੀਕ ਨੂੰ।
ਹਾਂਜੀ, ਉਹ ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਐ ਨਹੀਂ ਹੋਏ। ਬਾਕੀ
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਬਹੁਤ ਸੋਹਣੀ ਵਹਿੜ, ਲਾਲ ਰੰਗ ਦੀ, ਫੁੱਲ ਵੱਡੇ ਕੱਦ ਕਾਠ ਵਾਲੀ, ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਕੱਦ ਵੀ ਫੁੱਲ ਆ, ਵਜਨ ਵੀ ਬਹੁਤ ਆ, ਹਵਾਨਾ ਵੀ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਬਾਈ ਕਹਿੰਦਾ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ ਚਾਰ ਤਰੀਕ ਆ, ਡੇਟ ਮੁਤਾਬਕ ਹਫਤੇ ਦੀ ਕੱਚੀ ਆ। ਚੌਵੀ ਪੱਚੀ ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਸੀਲ ਸਾਊ ਫੁੱਲ ਆ, ਮੋਟੇ ਹੱਥ ਦੀ ਚਵਾਈ ਵਾਲੇ ਜਾਨ ਵਾਲੇ ਥਣ ਆ, ਹਵਾਨਾ ਸਾਰਾ ਮੋਟੀਆਂ ਮੋਟੀਆਂ ਵੇਨਜ ਨਾਲ ਭਰਿਆ ਪਿਆ, ਮੱਝ ਵਰਗਾ ਦੁੱਧ ਹੋਊ, ਜਮਾਂ ਚਿੱਟਾ ਸਿਆਲੋ ਸਿਆਲ।
ਬਹੁਤ ਠੰਡੀ ਬਹੁਤ। ਸਾਢੇ ਛੇ ਫੁੱਟ ਦੱਸਿਆ ਉਹਨਾਂ ਨੇ।
ਠੀਕ ਹੈ, ਸਾਢੇ ਛੇ ਫੈਟ ਬਾਈ ਕਹਿੰਦਾ ਇਹਦੀ ਆਉਂਦੀ ਰਹੀ ਆ, ਜਿਨ੍ਹਾਂ ਤੋਂ ਵੀਰ ਕਹਿੰਦਾ ਲਈ ਆ ਉਹਨਾਂ ਨੇ ਦੱਸਿਆ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਣ ਨੂੰ ਤਿਆਰ ਹੈ।
ਹਾਂਜੀ,
ਦੂਜਾ ਸੂਆ, ਲਾਲ ਰੰਗ ਦੀ ਟੌਪ ਦੀ ਵੈੜ ਆ, ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਐਚ ਐਫ ਵੈੜਾਂ ਜਿੱਡਾ ਜ਼ਬਰਦਸਤ ਵੱਡਾ ਹਵਾਨਾ ਤਿਆਰ ਕੀਤਾ। ਬਾਕੀ ਸਾਈਡਾਂ 'ਚ ਹਜੇ ਹਲਕੀਆਂ ਜਿਹੀਆਂ ਵਲ ਢਿੱਲਾਂ ਬਾਕੀ ਆ। ਡੇਟ ਮੁਤਾਬਕ ਸੱਤ ਦਿਨ ਪਏ ਆ, ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂਣਾ ਕਰਮ ਵਾਲੀ ਨੇ। ਜਾਇਜ਼ ਜਿਹਾ ਮੁੱਲ ਬਾਈ?
ਮੁੱਲ ਕਰਾਉਣਾ ਤਾਂ ਯਾਰ ਪਚਾਸੀ ਨੱਬੇ ਜਿੰਨਾ ਮਰ ਜਾ, ਆਪਾਂ ਬਿਆਸੀ ਹਜ਼ਾਰ ਰੁਪਏ ਦੀ ਗਾਂ ਦੇ।
ਠੀਕ ਹੈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਚਾਸੀ ਹਜ਼ਾਰ ਨੱਬੇ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, ਬਿਆਸੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦੇਣੀ ਹੈ।
ਹਾਂਜੀ,
ਸੀਲ ਸਾਊ ਫੁੱਲ, ਐਵੇਂ ਭੈਣ ਭਰਾ ਕੋਈ ਗਰਮ ਨਾ ਮੰਨਿਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਜਿਹੜੀ ਅੱਜ ਬਾਈ ਦੇ ਘਰੇ ਨਹੀਂ ਕੋ ਕਹਿੰਦੀ, ਫਿਰ ਤੁਹਾਡੇ ਘਰੇ ਵੀ ਜਾ ਕੇ ਕਰਮ ਵਾਲੀ ਨੇ ਕੀ ਕਹਿਣਾ।
ਬਾਹਲੀ ਠੰਡੀ ਆ ਤਾਂ ਪੂਛ ਚੱਕਦੀ ਆ।
ਸਹੀ ਆ। ਦੋ ਨੰਬਰ ਤੇ ਆਇਆ ਬਾਈ,
ਦੋ ਨੰਬਰ ਇਹ ਦੂਜਾ ਸੂਆ ਸੂਣੀ ਆ ਵੀਰੇ।
ਕਿੰਨੇ ਕੁ ਦਿਨ ਲੈ ਜੂ,
ਇਹ ਬਸ ਲੈ ਜੂਗੀ ਪੰਜ ਲੈ ਜੇ ਛੇ ਦਿਨ ਦਾ ਜੀ, ਇੰਨਾ ਕੁ ਦਿਨ ਹੀ ਆ। ਹੋ ਸਕਦਾ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਹ ਲੀਟਰ ਦੇ ਬਾਹਰ ਪਿਆ ਜੀ, ਬਾਈ ਤੇਈ ਲੀਟਰ ਉਹਨਾਂ ਨੇ ਦੱਸਿਆ, ਆਪਾਂ ਵੀਹ ਲੀਟਰ ਕਹਿ ਕੇ ਦੇ ਦੂਗੇ।
ਕੱਢੀਏ ਬਾਹਰ ਨੂੰ। ਪੰਜ ਛੇ ਦਿਨ ਬਾਈ ਦੱਸਦਾ ਡੇਟ ਮੁਤਾਬਕ ਪਏ ਆ, ਬਾਕੀ ਪਤਾ ਨਹੀਂ ਕਈ ਵਾਰ ਬਾਈ ਕਹਿੰਦਾ ਹੋ ਸਕਦਾ ਦੋ ਦਿਨ ਪਹਿਲਾਂ ਸੂਪੇ।
ਬਾਈ ਤੇਈ ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ। ਇੱਕ ਨੰਬਰ ਵੀ ਪੂਰੀ ਭਾਰੀ ਫੁੱਲ ਵਜਨ ਵਾਲੀ ਵਹਿੜ ਆ, ਦੋ ਨੰਬਰ ਵੀ ਫੁੱਲ ਵਜਨ ਵਾਲੀ ਵਹਿੜ ਆ। ਹਵਾਨਾ ਇਹਦਾ ਵੀ ਸੋਹਣਾ ਵੱਡਾ ਖੁੱਲਾ ਭਾਂਡਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ। ਹਜੇ ਵਾਲ ਢਿੱਲਾਂ ਬਾਕੀ ਆ, ਬਾਕੀ ਦੋ ਚਾਰ ਦਿਨ ਇਹਨੇ ਲੈ ਜਾਣੇ ਆ। ਵੀਹ ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਆ ਜੇ, ਬਾਕੀ ਇੰਨਾ ਦੁੱਧ ਤਾਂ ਪਿਆਉਣ ਦਾ ਹੱਕ ਬਣਦਾ ਏ। ਬਾਕੀ ਵਹਿੜ ਵੱਛੀ ਜਾਨ ਵਾਲੀ ਆ, ਭਾਂਡਾ ਵੀ ਸੋਹਣਾ ਵੱਡਾ। ਬਾਕੀ ਜੇ ਸਿਆਲਾਂ 'ਚ ਵਹਿੜਾਂ ਇੰਨਾ ਦੁੱਧ ਨਹੀਂ ਦਿੰਦੀਆਂ, ਫਿਰ ਗਰਮੀ 'ਚ ਥੋੜ੍ਹੀ ਦੇਣਾ। ਰੁੱਤ ਹੁਣ ਵਧੀਆ ਆ ਗਈ ਆ।
ਹਾਂ, ਮੌਸਮ ਮੌਸਮ ਚੰਗਾ ਆਏ, ਸੇਵਾ ਵੀ ਹੋ ਜੂਗੀ ਹੁਣ।
ਹਾਂ, ਥਣ ਇਹਦੇ ਵੀ ਸੋਹਣੇ ਆ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ। ਹਵਾਨੇ ਤੇ ਵੇਨ ਜੇ ਇਹਦੇ ਵੀ ਚੰਗੀਆਂ, ਹਵਾਨਾ ਇਹਦਾ ਵੀ ਸਾਰਾ ਵੇਨ ਦੇ ਨਾਲ ਭਰਿਆ ਪਿਆ।
ਦੁੱਧ ਦਾ ਰਿਕਾਰਡ ਬੜਾ ਚੰਗਾ ਦੱਸਿਆ, ਬਾਈ ਤੇਈ ਲੀਟਰ ਪਹਿਲੇ ਸੂਏ ਪਾਇਆ ਪਿਆ।
ਠੀਕ ਹੈ ਜੀ, ਜਾਇਜ਼ ਜਿਹਾ ਮੁੱਲ।
ਹਾਂਜੀ, ਇਹ ਸੱਠ ਹਜ਼ਾਰ ਚ ਮਾਨ ਕਰ ਦਾਂਗੇ।
ਦੋ ਨੰਬਰ ਦਾ ਸੱਠ ਹਜ਼ਾਰ ਚੋਂ ਮਾਨ ਤਾਨ ਹੋ ਜੂ, ਇੱਕ ਨੰਬਰ ਦਾ ਬਿਆਸੀ ਹਜ਼ਾਰ ਚੋਂ ਮਾਨ ਤਾਨ ਹੋ ਜੂ। ਪੂਰੀਆਂ ਫੁੱਲ ਜਾਨ ਵਾਲੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ ਦੋ ਤੁਸੀਂ ਸਕਰੀਨ ਤੇ ਵੇਖ ਲਈਆਂ, ਤਿੰਨ ਨੰਬਰ ਤੁਹਾਨੂੰ ਸਕਰੀਨ ਤੇ ਹੁਣ ਵਿਖਾਉਣੀ ਆ। ਕਿੰਨਵਾਂ ਸੂਆ ਬਾਈ?
ਤੇ ਇਹਨੂੰ ਆਪਾਂ ਦੂਜਾ ਕਹਿ ਦਈਏ, ਪਿਓਰ ਤੀਜਾ ਸੂਆ ਹੈ।
ਠੀਕ ਹੈ,
ਤੇ ਦੁੱਧ ਚੌਵੀ ਪੱਚੀ ਲੀਟਰ ਦਾ ਰਿਕਾਰਡ ਆ ਇਹਦਾ। ਸੀਲ ਸਾਊ ਇਹ ਵੀ ਬਹੁਤ ਆ।
ਠੀਕ ਹੈ ਜੀ। ਸੀਲ ਸਾਊ ਇਹ ਵੀ ਬਹੁਤ। ਦਿਨ ਕਿੰਨੇ ਲੈ ਜਾਊ?
ਦਿਨ ਪੰਜ ਤੋਂ ਛੇ ਦਿਨ ਲੈ ਜਾਂਦੇ ਨੇ।
ਕੱਢੀਏ ਬਾਹਰ। ਦੋਸਤੋ, ਦੋ ਨੰਬਰ ਦਾ ਵੀ ਦੁੱਧ ਮੱਝਾਂ ਵਰਗਾ ਹੋਊ, ਇੱਕ ਨੰਬਰ ਦਾ ਤਾਂ ਜਮਾਂ ਹੀ ਮੱਝ ਵਰਗਾ ਹੋਣਾ ਚਿੱਟਾ। ਇੱਕ ਪਾਸੇ ਮੱਝ ਖੜਾ ਲਿਓ, ਇੱਕ ਪਾਸੇ ਵਹਿੜ ਖੜਾ ਲਿਓ, ਇੱਕ ਬਾਲਟੀ 'ਚ ਮੱਝ ਦਾ ਦੁੱਧ ਚੋ ਲਿਓ ਇੱਕ ਦਾ, ਇੱਕ ਬਾਲਟੀ 'ਚ ਇਹਦਾ ਚੋ ਲਿਓ, ਤੇ ਕੋਈ ਤੀਜਾ ਬੰਦਾ ਸੱਦ ਲਿਓ, ਪਤਾ ਨਹੀਂ ਲੱਗਣਾ ਕਿਹੜਾ ਮੱਝ ਦਾ ਕਿਹੜਾ ਗਾਂ ਦਾ, ਕਿਉਂਕਿ ਸਾਹੀਵਾਲ ਨਸਲ ਦੀ ਵਹਿੜ ਇੱਕ ਨੰਬਰ। ਸਾਹੀਵਾਲ ਦਾ ਦੁੱਧ ਮੱਝਾਂ ਵਰਗਾ ਹੁੰਦਾ ਜਮਾਂ। ਚੌਵੀ ਪੱਚੀ ਲੀਟਰ ਦੁੱਧ ਬਾਈ ਦੱਸਦਾ ਕਿ ਦਿੱਤਾ ਦੂਜੇ ਸੂਏ। ਕਹਿਣ ਨੂੰ ਬਾਈ ਕਹਿੰਦਾ ਦੂਜਾ ਕਹਿ ਦਈਏ, ਪਰ ਰੀਜਨਲ ਤੀਜਾ ਸੂਆ ਵਹਿੜ ਸੂਣ ਨੂੰ ਤਿਆਰ ਹੈ। ਐਚ ਐਫ ਨਸਲ ਦੀ ਡੱਬੀ ਵਹਿੜ, ਫੁੱਲ ਜਾਤ ਵਾਲੀ, ਥਣ ਭਾਂਡੇ ਦੀ ਸਾਫ ਸੁਥਰੀ, ਸੀਲ ਸਾਊ ਫੁੱਲ ਹੈ।
ਸੀਲ ਸਾਊ ਇਹ ਵੀ ਬਹੁਤ ਆ।
ਤਿੰਨਾਂ ਵਹਿੜਾਂ ਦੇ ਹਵਾਨੇ ਵੇਂਜ ਨਾਲ ਭਰੇ ਪਏ ਆ, ਕਿਉਂਕਿ ਤਿੰਨੇ ਵਹਿੜਾਂ ਚੰਗੇ ਦੁੱਧ ਵਾਲੀਆਂ। ਪੰਜ ਛੇ ਦਿਨ ਬਾਈ ਦੱਸਦਾ ਇਹਨੇ ਵੀ ਲੈ ਜਾਣੇ ਆ। ਹਵਾਨੇ ਤਿੰਨਾਂ ਦੇ ਸੋਹਣੇ ਵੱਡੇ ਆ, ਬਾਕੀ ਅਜੇ ਕੁਛ ਕੁਛ ਦਿਨ ਲੈਂਦੀਆਂ, ਲਟ ਕੇ ਸੂਣਾ ਤਿੰਨਾਂ ਵਹਿੜਾਂ ਨੇ ਜਿੱਦਣ ਤਿਆਰ ਹੋ ਜਾਂਦੀਆਂ, ਬੰਬੂ ਲਾ ਕੇ ਸੂਣਗੀਆਂ ਤੇ ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਵੇਂਜ ਦੀਆਂ ਡੱਬੀਆਂ ਬਣਦੀਆਂ ਹਵਾਨੇ ਤੇ ਆ, ਤੁਸੀਂ ਵੇਖ ਸਕਦੇ ਆ ਜਿੱਦਾਂ ਕਸ਼ਮੀਰੀਆਂ ਦੀ ਸ਼ਾਲ ਤੇ ਕਢਾਈ ਕੀਤੀ ਹੁੰਦੀ ਆ, ਸਾਰਾ ਹਵਾਨਾ ਵੇਂਜ ਨਾਲ ਭਰਿਆ ਪਿਆ।
ਬਾਕੀ ਢਿੱਲਾਂ ਬਹੁਤ ਪਈਆਂ।
ਹਾਂ, ਬਲ ਢਿੱਲਾਂ ਹਜੇ ਪਈਆਂ ਬਹੁਤ, ਵੇਂਜ ਇਹਦੇ ਵੀ ਬਹੁਤ ਆ। ਇਹਦਾ ਜਾਇਜ਼ ਜਿਹਾ ਮੁੱਲ ਬਾਈ ਤਿੰਨ ਨੰਬਰ ਦਾ,
ਮੁੱਲ ਕਰਾਉਣਾ ਤਾਂ ਇਹ ਕੋਈ ਪਝੱਤਰ ਕਰਾ ਲਿਆ, ਆਪਾਂ ਛਿਆਹਠ ਹਜ਼ਾਰ ਦੀ ਵੈਟ ਦੇ ਦੇਣੀ।
ਜੇ ਕੋਈ ਜੋੜਾ ਲੈ ਲਓ
ਜੋੜਾ ਲਓ, ਮਾਨਤਾਨ ਕਰ ਦਿਆਂਗੇ ਜੋੜੇ ਦਾ।
ਛਿਆਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਤਿੰਨ ਨੰਬਰ। ਮੁੱਲ ਕਰਾਉਣ ਨੂੰ ਭਾਵੇਂ ਪਝੱਤਰ ਹਜ਼ਾਰ ਕਰਾ ਲਓ, ਤੇ ਜੇ ਕੋਈ ਜੋੜੀ ਲੈ ਲੈਂਦਾ ਪੂਰਾ ਹੋਰ ਵੱਧ ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ, ਤਿੰਨੇ ਵਹਿੜਾਂ ਟੌਪ ਦੀਆਂ ਚੰਗੇ ਦੁੱਧ ਵਾਲੀਆਂ।
ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜਾ ਭੈਣ ਭਰਾ ਵਹਿੜਾਂ ਲੈ ਗਿਆ, ਤਿੰਨਾਂ 'ਚ ਭਾਵੇਂ ਦੋ ਲੈ ਜੇ, ਭਾਵੇਂ ਕੋਈ ਤਿੰਨੇ ਲੈ ਜੇ, ਭਾਵੇਂ ਕੱਲੀ ਕੱਲੀ ਲੈ ਜੇ, ਤਿੰਨੇ ਵਹਿੜਾਂ ਚੰਗੇ ਦੁੱਧ ਵਾਲੀਆਂ, ਅਗਲਾ ਚੇਤੇ ਹੀ ਰੱਖੂ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੇਣੀਆਂ, ਪੂਰੀਆਂ ਫੁੱਲ ਚੰਗੀਆਂ ਵੱਛੀਆਂ। ਬਾਕੀ ਮਾਣ ਤਾਣ ਹੋ ਜੂ, ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।